16 ਘੰਟਿਆਂ ਵਿੱਚ ਕਰੇਗਾ ਕਿਡਨੀ ਨੂੰ ਬਿਲਕੁਲ ਸਾਫ਼। Sehat Punjab Di channel ਵੇਖ ਰਹੇ ਦਰਸ਼ਕਾਂ ਦਾ ਦੋਸਤੋ ਬਹੁਤ-ਬਹੁਤ ਸਵਾਗਤ ਕਰਦੇ ਹਾਂ। ਦੋਸਤੋ, ਸਰੀਰ ਦੇ ਮੁੱਖ ਅੰਗਾਂ ਵਿੱਚੋਂ ਇੱਕ ਹੈ ਕਿਡਨੀ। ਘਰ ਵਿੱਚ ਜਿਵੇਂ ਪਾਣੀ ਦੇ ਫਿਲਟਰ ਨੂੰ ਤੁਸੀਂ ਹਮੇਸ਼ਾ ਸਾਫ਼ ਰੱਖਦੇ ਹੋ, ਉਸੇ ਤਰ੍ਹਾਂ ਹੀ ਦੋਸਤੋ ਸਰੀਰ ਵਿੱਚ ਕਿਡਨੀ ਨੂੰ ਵੀ ਸਾਫ਼ ਰੱਖਣਾ ਬੇਹੱਦ ਜ਼ਰੂਰੀ ਹੈ, ਕਿਉਂਕਿ ਇਹ ਖੂਨ ਨੂੰ ਫਿਲਟਰ ਕਰਦੀ ਹੈ ਅਤੇ ਇਸ ਦੇ ਨਾਲ-ਨਾਲ ਖੂਨ ਨੂੰ ਸਾਫ਼ ਕਰਕੇ ਪਿਸ਼ਾਬ ਦੇ ਜ਼ਰੀਏ ਸਰੀਰ ਵਿੱਚੋਂ ਸਾਰੀ ਗੰਦਗੀ ਨੂੰ ਬਾਹਰ ਕੱਢਦੀ ਹੈ। ਇਸ ਦੇ ਨਾਲ ਦੋਸਤੋ ਅਕਸਰ ਇਹ ਸਰੀਰ ਵਿੱਚ ਦਿਲ ਅਤੇ ਲੀਵਰ ਨੂੰ ਹੀ ਜ਼ਿਆਦਾ ਅਹਿਮੀਅਤ ਦਿੰਦੇ ਹਾਂ, ਪਰ ਜੇਕਰ ਦੋਸਤੋ ਕਿਡਨੀ ਦੀ ਸਫਾਈ ਚੰਗੀ ਤਰ੍ਹਾਂ ਨਾ ਹੋਵੇ ਤਾਂ ਇਸ ਦੇ ਨਾਲ ਇਨਸਾਨ ਦੀ ਮੌਤ ਵੀ ਹੋ ਸਕਦੀ ਹੈ, ਜੋ ਦੋਸਤੋ ਬਲੱਡ ਨੂੰ ਸਾਫ਼ ਕਰਕੇ ਸਾਨੂੰ ਕਈ ਤਰ੍ਹਾਂ ਦੀਆਂ ਇਨਫੈਕਸ਼ਨਸ ਤੋਂ ਵੀ ਬਚਾਉਂਦੀ ਹੈ। ਜੇਕਰ ਦੋਸਤੋ ਪਿਸ਼ਾਬ ਰੁਕ-ਰੁਕ ਕੇ ਆਉਂਦਾ ਹੈ ਤੇ ਇਸ ਦੇ ਨਾਲ-ਨਾਲ ਪੇਟ ਦੇ ਸੱਜੇ ਜਾਂ ਖੱਬੇ ਪਾਸੇ ਅਸਹਿਣ ਦਰਦ ਹੁੰਦਾ ਹੈ, ਪਿਸ਼ਾਬ ਵਿੱਚ ਰੁਕਾਵਟ ਆਉਂਦੀ ਹੈ, ਬੁਖਾਰ ਦੇ ਨਾਲ-ਨਾਲ ਕਦੇ-ਕਦੇ ਉਲਟੀ ਆਉਂਦੀ ਹੈ ਤੇ ਇਸ ਦੇ ਨਾਲ-ਨਾਲ ਪੇਟ ਸੰਬੰਧਿਤ ਬਿਮਾਰੀਆਂ ਰਹਿੰਦੀਆਂ ਹਨ, ਤਾਂ ਇਹ ਸਾਰੀਆਂ ਦੋਸਤੋ ਤੁਹਾਨੂੰ ਕਿਡਨੀ ਦੀ ਸਮੱਸਿਆ ਕਰਕੇ ਹੀ ਹੁੰਦੀਆਂ ਹਨ। ਤਾਂ ਦੋਸਤੋ ਅੱਜ ਦੀ ਵੀਡੀਓ ਵਿੱਚ ਦੱਸਿਆ ਗਿਆ ਨੁਸਖਾ ਤੁਹਾਡੀ ਕਿਡਨੀ ਨੂੰ ਬਿਲਕੁਲ ਸਾਫ਼ ਕਰ ਦੇਵੇਗਾ। ਆਯੁਰਵੈਦ ਵਿੱਚ ਬਹੁਤ ਸਾਰੇ ਅਜਿਹੇ ਉਪਾਅ ਦੱਸੇ ਗਏ ਹਨ ਜਿਸ ਦੇ ਨਾਲ ਤੁਸੀਂ ਆਪਣੀ ਕਿਡਨੀ ਨੂੰ ਬਿਲਕੁਲ ਸਾਫ਼ ਕਰ ਸਕਦੇ ਹੋ ਅਤੇ ਆਉਣ ਵਾਲੇ ਸਮੇਂ ਵਿੱਚ ਦੋਸਤੋ ਤੁਸੀਂ ਆਪਣੀ ਕਿਡਨੀ ਨੂੰ ਹੋਰ ਵੀ ਕਈ ਕਈ ਤਰ੍ਹਾਂ ਦੀਆਂ ਬਿਮਾਰੀਆਂ ਤੋਂ ਬਚਾ ਸਕਦੇ ਹੋ, ਕਿਉਂਕਿ ਦੋਸਤੋ ਅਸੀਂ ਜਿੰਨਾ ਹੀ ਕੁਦਰਤ ਦੇ ਨੇੜੇ ਹੋ ਕੇ ਰਹਾਂਗੇ, ਓਨਾ ਹੀ ਬਿਮਾਰੀਆਂ ਤੋਂ ਦੂਰ ਰਹਾਂਗੇ। ਅੱਜ ਦੀ ਵੀਡੀਓ ਵਿੱਚ ਦੋਸਤੋ ਅਸੀਂ ਤੁਹਾਨੂੰ ਦੋ ਨੁਸਖੇ ਦੱਸਾਂਗੇ ਜੋ ਕਿ ਬਣਾਉਣੇ ਵੀ ਬਹੁਤ ਸੌਖੇ ਹਨ ਅਤੇ ਇਸ ਦੇ ਨਾਲ-ਨਾਲ ਸਸਤੇ ਵੀ ਹਨ। ਇਹ ਬਹੁਤ ਜ਼ਿਆਦਾ ਅਸਰਦਾਰ ਨੁਸਖੇ ਹਨ ਕਿਉਂਕਿ ਦੋਸਤੋ ਆਯੁਰਵੈਦ ਵਿੱਚੋਂ ਇਹ ਨੁਸਖੇ ਲਏ ਗਏ ਹਨ। ਦੂਜੇ ਨੁਸਖੇ ਨੂੰ ਦੋਸਤੋ ਤੁਸੀਂ 10 ਤੋਂ 15 ਦਿਨਾਂ ਵਿੱਚ ਸਿਰਫ ਇੱਕ ਵਾਰ ਹੀ ਵਰਤਣਾ ਹੈ। ਛੱਲੀ। ਦੋਸਤੋ ਇਸ ਦੇ ਲਈ ਅਸੀਂ ਛੱਲੀ ਦੇ ਬੀਜ ਨਹੀਂ ਵਰਤਣੇ, ਬਲਕਿ ਜੋ ਛੱਲੀ ਦੇ ਉੱਪਰ ਉਸਦੇ ਵਾਲ ਹੁੰਦੇ ਹਨ ਉਹਨਾਂ ਨੂੰ ਵਰਤਣਾ ਹੈ, ਜਿਨ੍ਹਾਂ ਨੂੰ ਕਿ ਰੇਸ਼ੇਦਾਰ ਵੀ ਕਿਹਾ ਜਾਂਦਾ ਹੈ। ਇਸ ਦਾ ਇਸਤੇਮਾਲ ਦੋਸਤੋ ਤੁਸੀਂ ਕਰ ਸਕਦੇ ਹੋ। ਇਹ ਦੋਸਤੋ ਵਾਲ ਕੁਝ ਅਜਿਹੇ ਤੱਤਾਂ ਨਾਲ ਭਰਪੂਰ ਹੁੰਦੇ ਹਨ ਜੋ ਕਿ ਸਾਡੀ ਕਿਡਨੀ ਸਟੋਨ ਭਾਵ ਕਿ ਕਿਡਨੀ ਦੀ ਪੱਥਰੀ ਤੋਂ ਵੀ ਸਾਨੂੰ ਆਰਾਮ ਦਿਵਾ ਸਕਦੇ ਹਨ। ਇਹ ਸਾਡੇ ਸ਼ੂਗਰ ਲੈਵਲ ਨੂੰ ਕੰਟਰੋਲ ਵਿੱਚ ਰੱਖਦੇ ਹਨ। ਤੁਸੀਂ ਸਿਰਫ ਛੱਲੀ ਦੇ ਵਾਲਾਂ ਨੂੰ ਇੱਕ ਕੌਲੀ ਦੇ ਬਰਾਬਰ ਉਸ ਵਿੱਚੋਂ ਕੱਢ ਲੈਣਾ ਹੈ ਅਤੇ 2 ਗਲਾਸ ਪਾਣੀ ਨੂੰ ਦੋਸਤੋ ਤੁਸੀਂ ਉਬਲਣ ਲਈ ਰੱਖ ਦੇਣਾ ਹੈ। ਜਦੋਂ ਇਹ ਪਾਣੀ ਚੰਗੀ ਤਰ੍ਹਾਂ ਉਬਲ ਜਾਵੇ ਤਾਂ ਇਸ ਦੇ ਵਿੱਚ ਜੋ ਛੱਲੀ ਦੇ ਵਾਲ ਕੱਢੇ ਹਨ ਉਹ ਪਾ ਦੇਣੇ ਹਨ ਅਤੇ ਇਸ ਨੂੰ 2 ਮਿੰਟ ਤੱਕ ਉਬਾਲਣ ਤੋਂ ਬਾਅਦ 2 ਸਲਾਈਸ ਨਿੰਬੂ ਦੇ ਇਸ ਵਿੱਚ ਕੱਟ ਕੇ ਪਾ ਦੇਣੇ ਹਨ। ਇਸ ਦੇ ਨਾਲ ਦੋਸਤੋ ਤੁਹਾਨੂੰ ਇਸ ਦਾ ਟੇਸਟ ਵੀ ਵਧੀਆ ਆਏਗਾ ਤੇ ਇਹ ਪੇਟ ਦੀ ਸਫਾਈ ਵੀ ਚੰਗੀ ਤਰ੍ਹਾਂ ਕਰ ਦੇਵੇਗਾ। ਫਿਰ ਦੋਸਤੋ ਪਾਣੀ ਜਦੋਂ ਉਬਲ ਉਬਲ ਕੇ ਅੱਧਾ ਭਾਵ ਕਿ 2 ਤੋਂ 1 ਗਲਾਸ ਰਹਿ ਜਾਵੇ ਤਾਂ ਇਸ ਨੂੰ ਤੁਸੀਂ ਪੁਣ ਕੇ ਦੋਸਤੋ ਕਿਸੇ ਗਿਲਾਸ ਵਿੱਚ ਕੱਢ ਲੈਣਾ ਹੈ ਅਤੇ ਦਿਨ ਵਿੱਚ ਤੁਸੀਂ ਇਸ ਦਾ ਸੇਵਨ 2 ਵਾਰ ਕਰਨਾ ਹੈ, ਭਾਵ ਕਿ ਉਸ ਇੱਕ ਗਲਾਸ ਨੂੰ 2 ਹਿੱਸਿਆਂ ਵਿੱਚ ਵੰਡ ਕੇ ਇਸ ਦਾ ਸੇਵਨ ਇੱਕ ਵਾਰ ਸਵੇਰ ਅਤੇ ਇੱਕ ਵਾਰ ਸ਼ਾਮ ਨੂੰ ਕਰਨਾ ਹੈ। ਇਸ ਦਾ ਸੇਵਨ ਤੁਸੀਂ ਪੂਰਾ ਚਾਹ ਵਾਂਗ ਗਰਮ ਕਰਕੇ ਸਿਪ ਸਿਪ ਕਰਕੇ ਸੇਵਨ ਕਰਨਾ ਹੈ। ਇਹ ਤੁਹਾਡੇ ਲਈ ਜ਼ਿਆਦਾ ਫਾਇਦੇਮੰਦ ਹੋਵੇਗਾ। ਇਸ ਦਾ ਸੇਵਨ ਤੁਸੀਂ ਦੋਸਤੋ 10 ਤੋਂ 15 ਦਿਨਾਂ ਵਿੱਚ ਸਿਰਫ ਇੱਕ ਵਾਰ ਕਰਨਾ ਹੈ। ਇਸ ਦਾ ਸੇਵਨ ਕਰਨ ਦੇ ਨਾਲ ਤੁਹਾਡੀ ਕਿਡਨੀ ਬਿਲਕੁਲ ਸਾਫ਼ ਹੋ ਜਾਵੇਗੀ ਅਤੇ ਪੱਥਰੀ ਦੀ ਸਮੱਸਿਆ ਤੋਂ ਵੀ ਤੁਹਾਨੂੰ ਬਿਲਕੁਲ ਆਰਾਮ ਮਿਲ ਜਾਵੇਗਾ। ਆਉਣ ਵਾਲੇ ਸਮੇਂ ਵਿੱਚ ਦੋਸਤੋ ਤੁਹਾਨੂੰ ਕਦੇ ਵੀ ਕੋਈ ਵੀ ਕਿਡਨੀ ਦਾ ਰੋਗ ਨਹੀਂ ਹੋਵੇਗਾ ਅਤੇ ਇਸ ਦੇ ਨਾਲ ਪੇਟ ਦੀਆਂ ਸਮੱਸਿਆਵਾਂ ਤੋਂ ਤੁਸੀਂ ਬਚੇ ਰਹੋਗੇ। ਤਾਂ ਦੋਸਤੋ ਇਹ ਸੀ ਸਾਡੀ ਅੱਜ ਦੀ ਵੀਡੀਓ। ਜੇਕਰ ਦਿੱਤੀ ਗਈ ਜਾਣਕਾਰੀ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਕਮੈਂਟ ਜ਼ਰੂਰ ਕਰਨਾ। ਧੰਨਵਾਦ।